ਭਾਜੀ ਪਰਮਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਅੱਜ ਜੁੜੇ ਆ। ਤੇ ਪਿਛਲੇ ਦਿਨੀਂ ਮਸਲਾ ਇਹ ਹੋਇਆ ਸੀ ਕਿ ਰਜੀਵ ਕੁਮਾਰ ਸ਼ਰਮਾ ਤੇ ਰਜੀਵ ਆਪਣੇ ਆਪ ਨੂੰ ਉਹਨੇ ਰਜੀਵ ਕੁਮਾਰ ਰੰਧਾਵਾ ਬਣਾਇਆ ਤੇ ਉਹਦੀ ਮਤਲਬ ਕਿ ਕਿਵੇਂ ਇਹ ਖਾਲੜਾ ਸਾਹਿਬ ਦੀ ਇਹ ਰੈਕੀ ਕਰਦਾ ਸੀ ਜਾਂ ਹੋਰ ਗੱਲਾਂ ਸੀਗੀਆਂ ਕਿ ਇੱਕ ਪਾਸੇ ਤਾਂ ਖਾਲੜਾ ਸਾਹਿਬ ਦਾ ਕਹਿੰਦਾ ਮੈਂ ਬਹੁਤ ਵੱਡਾ ਗਵਾਹ ਹਾਂ ਤੇ ਦੂਜੇ ਪਾਸੇ KPS Gill ਨੂੰ ਬਹੁਤ ਵੱਡਾ ਜਰਨੈਲ ਦੱਸੀ ਜਾਂਦਾ ਸੀ।
लेकिन उस इंसर्जेंसी को जो कुचला सरदार KPS Gill ने, तो उनकी मौत जब 26 मई 2017 को हुई दिल्ली में, तो सबसे दुर्भाग्यपूर्ण बात उससे भी बड़ी ये थी कि हिंदुस्तान का कोई भी लीडर, कांग्रेसी, भाजपा का या अकाली दल का या जनता दल का या एनी पार्लियामेंट्री लीडर उनके घर नहीं गया। तो मेरे दिमाग में एक क्वेश्चन तभी से कौंध रहा था कि यार, इतने बड़े जरनैल हों और उनकी इतनी मतलब अवहेलना हो जाए, इतनी नेग्लिजेंस।
ਹਾਂਜੀ, ਚੌਥਾ ਜਰਨੈਲ ਦੱਸਦਾ ਉਹਨੂੰ ਜੀ।
ਚੌਥਾ ਜਰਨੈਲ। ਇੱਕ ਹੋਰ ਪਤਾ ਲੱਗੀ ਜੀ ਉਹਦੀ ਗੱਲ। ਉਹਦੀ ਉਹ ਮਾਰਚ 2006 ਦੇ ਵਿੱਚ ਦਰਬਾਰ ਸਾਹਿਬ ਪੀੜ੍ਹਾ ਸਾਹਿਬ ਤੇ ਸਵੇਰ ਨੂੰ ਜਦੋਂ ਪ੍ਰਕਾਸ਼ ਲਈ ਲਿਆਈਦਾ ਨਾ, ਪੀੜ੍ਹਾ ਸਾਹਿਬ ਤੇ ਚੌਂਕੜੀ ਮਾਰ ਕੇ ਬੈਠ ਗਿਆ ਸੀ।
ਅੱਛਾ।
ਤੇ ਹਾਂਜੀ, ਇਹ ਬਹੁਤ ਵੱਡੀ ਰਿਪੋਰਟ ਛਪੀ ਆ ਉਹਦੀ, ਹੁਣ ਤਾਂ ਉਹ ਆਰਟੀਕਲ ਵੀ ਛਪ ਗਿਆ, ਮੈਂ ਤੁਹਾਨੂੰ ਭੇਜ ਦਿੰਦਾ। ਤੇ ਉਸ ਮਸਲੇ ਤੇ ਮੁੜ ਕੇ ਬਲਵਿੰਦਰ ਸਿੰਘ ਪੱਖੋਕੇ ਨੇ ਉਹਨੂੰ ਸਫਾਈ ਦੇਣ ਲਈ ਆਪਣੇ ਚੈਨਲ ਤੇ ਸੱਦਿਆ, ਜਿਹੜਾ ਕਿ ਮੈਨੂੰ ਬਹੁਤ ਅਟਪਟਾ ਜਿਹਾ ਲੱਗਾ। ਮੈਂ ਪਹਿਲਾਂ ਬਲਵਿੰਦਰ ਸਿੰਘ ਪੱਖੋਕੇ ਬਾਰੇ ਕਾਫੀ ਜਾਣਦਾ ਨਹੀਂ ਸੀ ਤੇ ਫਿਰ ਜਦੋਂ ਜਾਣਨ ਦੇ ਇਹਦੇ ਆਲਾ ਦੁਆਲਾ ਦੇਖਿਆ ਤੇ ਮੇਰੇ ਮਿੱਤਰ ਹੀ ਉਹਨਾਂ ਦਾ ਹੀ ਪੁਰਾਣਾ ਨਿਕਲ ਆਇਆ, ਉਹਨੇ ਵੀ ਇਹਦੇ ਤੇ ਦੋ ਵੀਡੀਓ ਰਿਕਾਰਡ ਪਾਈਆਂ, ਮੁੰਡਾ ਸੁਖਦੇਵ ਆ ਹੇਰਾਂ ਤੋਂ, ਤੇ ਤਾਂ ਵੀਡੀਓ ਦੇ ਵਿੱਚ ਵੀ ਆ, ਉਹਨੇ ਮੈਨੂੰ ਪਰਸਨਲੀ ਵੀ ਦੱਸਿਆ ਕਿ ਇਹਨੇ ਉਹਦੇ ਘਰਦਿਆਂ ਦੇ ਨੁਕਸਾਨ ਲਈ ਸੁਪਾਰੀ ਵੀ ਦਿੱਤੀ ਸੀ ਤੇ ਉਹ ਕੁਦਰਤੀ ਮੁੜ ਕੇ ਪੁਲਿਸ ਵਾਲਿਆਂ ਫੜੇ ਗਏ ਉਹ ਬੰਦੇ ਜਿਨ੍ਹਾਂ ਨੂੰ ਦਿੱਤੀ ਸੀ, ਤੇ ਉਹ ਕੁਲਦੀਪ ਨਾਂ ਦਾ ਕੋਈ ਬੰਦਾ ਫੜਿਆ ਗਿਆ ਉਹ। ਤੇ ਉਹਨੇ ਵੀ ਮੈਨੂੰ ਦੱਸਿਆ ਤੇ ਮੇਰੇ ਕੋਲ ਇਹਦਾ ਵੀਡੀਓ ਰਿਕਾਰਡ ਵੀ ਹੈਗਾ ਸਬੂਤ ਵਜੋਂ। ਤੇ ਇਹ ਬਲਵਿੰਦਰ ਸਿੰਘ ਪੱਖੋਕੇ ਇਹ ਕਰਤੂਤਾਂ ਕਰਦਾ ਆ, ਤੁਹਾਨੂੰ ਕਿਵੇਂ ਜਾਣਦਾ ਇਹ?
ਸਾਡਾ ਪਿੰਡ ਆ ਜੀ ਜੱਜੇਆਣੀ।
ਹਾਂਜੀ।
ਤੇ ਸਾਡੇ ਪਿੰਡ ਮਾਤਾ ਹਰਬੰਸ ਕੌਰ ਸੀ, ਸਾਡੇ ਪਿੰਡ ਦੇ ਖਾੜਕੂ ਸਿੰਘ ਹੋਏ ਆ ਜੀ ਚਾਰ ਪੰਜ। ਤੇ ਸਾਡੇ ਪਿੰਡ ਦੇ ਇੱਕ ਹਰਪਾਲ ਸਿੰਘ ਫੌਜੀ ਸੀ, ਖਾੜਕੂ ਸਿੰਘ ਸੀ, ਤੇ ਇੱਕ ਉਹਨਾਂ ਦਾ ਭਰਾ ਸੀ ਜਸਪਾਲ ਸਿੰਘ। ਤੇ ਉਹ ਦੋਵੇਂ ਭਰਾ ਜਿਹੜੇ ਆ ਨਾ, ਉਹ ਇਸ ਤਰ੍ਹਾਂ ਮੁਕਾਬਲਿਆਂ 'ਚ ਸ਼ਹੀਦ ਹੋ ਗਏ ਤੇ ਇੱਕ ਉਹਨਾਂ ਦਾ ਭਰਾ ਵੈਟਰਨਰੀ ਡਾਕਟਰ ਹੁੰਦਾ ਸੀ, ਉਹ ਵੀ ਮਰ ਗਿਆ, ਉਹ ਆਪਣੀ ਮੌਤੇ ਮਰਿਆ ਜੀ। ਤੇ ਉਹਦਾ ਜਿਹੜਾ ਬੀਬੀ ਹਰਬੰਸ ਕੌਰ ਦਾ, ਇਹਨਾਂ ਦਾ ਬਾਪ ਜਿਹੜਾ ਹਰਪਾਲ ਸਿੰਘ ਦਾ ਸੀ, ਉਹ ਵੀ ਚੜ੍ਹਾਈ ਕਰ ਗਿਆ ਤੇ ਉਹ ਬੀਬੀ ਕੱਲੀ ਰਹਿ ਗਈ। ਇਹ ਰਾਮਗੜ੍ਹੀਏ ਸਿੰਘ ਆ ਜੀ, ਸਾਡੇ ਘਰ ਤੋਂ ਥੋੜ੍ਹਾ ਹੀ ਬਸ, ਮਤਲਬ 100 ਗਜ ਦੀ ਦੂਰੀ ਤੇ ਆ ਉਹਨਾਂ ਦਾ ਘਰ। ਤੇ ਉਹ ਮਾਤਾ 1988 ਤੋਂ ਵਿਚਾਰੀ ਲਵਾਰਸ ਹੋ ਗਈ, ਮਾਤਾ ਹਰਬੰਸ ਕੌਰ। ਤੇ 1988 ਤੋਂ ਫਿਰ ਉਹ ਸਾਡੇ ਨਾਲ, ਮਤਲਬ ਸਾਡੇ ਮਾਤਾ ਨੇ ਉਹਨੂੰ ਰੋਟੀ ਪਾਣੀ, ਉਦੋਂ ਉਹ ਤਗੜੀ ਸੀ ਤੇ ਉਹਨਾਂ ਨੂੰ ਨਾ ਕਣਕ ਦੇ ਦਿਆ ਕਰਨੀ 10-12 ਕਿਲੋ ਮਹੀਨੇ ਦੀ, ਓਨੇ ਨਾਲ ਉਹਦਾ ਗੁਜ਼ਾਰਾ ਹੋ ਜਾਂਦਾ ਸੀ।
ਉਹ ਤੋਂ ਬਾਅਦ ਫਿਰ ਹੌਲੀ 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 ਉਹ ਮਾਤਾ ਵਿਚਾਰੀ 90-92 ਸਾਲ ਦੀ ਹੋ ਕੇ ਤੇ ਉਹ ਚੜ੍ਹਾਈ ਕੀਤੀ ਆ। ਤੇ ਉਹ ਬਾਅਦ ਦੇ ਵਿੱਚ ਉਹਦੀਆਂ ਕੁਝ ਜ਼ਰੂਰਤਾਂ ਵੱਧ ਗਈਆਂ ਤੇ ਰੋਟੀ ਪਾਣੀ ਅਸੀਂ ਦਿੰਦੇ ਰਹੇ ਗੁਰੂ ਰਾਮਦਾਸ ਦੀ ਕਿਰਪਾ ਨਾਲ। ਅਸੀਂ ਕੀ ਦਿੰਦੇ ਰਹੇ ਜੀ, ਗੁਰੂ ਰਾਮਦਾਸ ਸਾਡੇ ਕੋਲ ਸੇਵਾ ਲੈਂਦਾ ਰਿਹਾ ਵਾ ਤੇ ਉਹਨਾਂ ਨੂੰ ਰੋਟੀ ਪਾਣੀ ਦਿੰਦੇ ਨੇ ਹਾਂ। ਤੇ ਉਹ ਜ਼ਰੂਰਤਾਂ ਬੜੀਆਂ ਸੀ, ਉਹ ਕਮਰੇ ਜਿਹੜੇ ਸੀ ਉਹ ਪੁਰਾਣੇ ਸੀ, ਉਹ ਚੋਣ ਲੱਗ ਪਏ, ਕਈ ਕੁਛ ਹੋਣ ਲੱਗ ਪਿਆ ਤੇ ਇੰਨੀ ਸਾਡੀ ਸਮਰੱਥਾ ਨਹੀਂ ਸੀ। ਅਸੀਂ ਫਿਰ ਭਾਈ ਜਫਰਵਾਲ ਸਾਹਿਬ, ਭਾਈ ਵਸੰਤ ਸਿੰਘ ਜਫਰਵਾਲ ਨੂੰ ਮੈਂ ਬੇਨਤੀ ਕੀਤੀ ਵੀ ਇਸ ਤਰ੍ਹਾਂ ਉਹ ਦੋ ਖਾੜਕੂ ਸਿੰਘ ਹੋਏ ਆ ਤੇ ਉਹਨਾਂ ਦੀ ਮਾਤਾ ਜਿਹੜੀ ਆ ਵੀ ਉਹ ਬੜੀ ਵਿਚਾਰੀ ਰੁਲਣ ਡਈ ਆ, ਵੀ ਰੋਟੀ ਪਾਣੀ ਤੇ ਅਸੀਂ ਦੇ ਦਿੰਨੇ ਆ, ਚਾਹ ਵੀ ਦੋ ਵਾਰੀ ਦੇ ਆਈਦੀ ਆ ਤੇ ਹੋਰ ਲੀੜੇ ਕੱਪੜੇ ਦੀ ਵੀ ਘਰ ਦੀਆਂ ਚੀਜ਼ਾਂ ਆਪਣੀਆਂ ਨਹੀਂ ਪੂਰੀਆਂ ਹੁੰਦੀਆਂ, ਤੇ ਉਹ ਮਾਤਾ ਦੀ ਕਿਤੇ ਉਹ ਸੇਵਾ ਕਰਾਓ ਜੀ ਵੀ ਤੁਸੀਂ ਇਸ ਸੰਘਰਸ਼ ਦੇ ਵਿੱਚ ਰਹੇ ਜੇ। ਉਹਨਾਂ ਨੇ ਫਿਰ ਮੈਨੂੰ ਇਹਦਾ ਨੰਬਰ ਦਿੱਤਾ ਜੀ ਬਲਵਿੰਦਰ ਸਿੰਘ ਪੱਖੋਕੇ ਦਾ। ਪਹਿਲੀ ਵਾਰੀ ਮੇਰੀ ਉਦੋਂ ਫਿਰ ਇਹਨਾਂ ਬਲਵਿੰਦਰ ਸਿੰਘ ਨਾਲ ਮੈਂ ਇਹਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਸਾਡੇ ਪਿੰਡ ਮਾਤਾ ਵਾ ਇੱਕ, ਤੇ ਉਹ ਮਤਲਬ ਮਾੜੀ ਹਾਲਤ 'ਚ ਆ, ਤਰਸਯੋਗ ਹਾਲਤ 'ਚ ਆ, ਤੇ ਉਹਦੀ ਆਪਾਂ ਮੈਂ ਨਹੀਂ ਇਹਨੂੰ ਵੇਖਿਆ ਨਹੀਂ ਸੀ, ਕੁਛ ਨਹੀਂ ਸੀ। ਤੇ ਇਹ ਫਿਰ ਉੱਥੋਂ ਮਤਲਬ ਇਹ ਪਿੰਡ ਕੈਮਰਾ ਲੈ ਕੇ ਆਇਆ, ਕਿਸੇ ਨੂੰ ਨਾਲ ਲੈ ਕੇ ਆਇਆ ਏ, ਤੇ ਇਹਨੇ ਉਹ ਮਾਤਾ ਦੀ ਵੀਡੀਓ ਪਾਈ। ਤੇ ਉਹ ਮਾਤਾ ਕਹੀ ਜਾਂਦੀ ਵੀ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਅੱਕੀ ਹੀ ਵਿਚਾਰੀ ਆਪਣੀ ਜ਼ਿੰਦਗੀ ਤੋਂ ਵੀ ਕੋਈ ਰਿਹਾ ਹੀ ਨਹੀਂ ਸੀ ਉਹਦਾ। ਤੇ ਇਹਨੇ ਉਹਦੀ ਵੀਡੀਓ ਪਾਈ, ਉਹ ਵੀਡੀਓ ਬੜੀ ਜ਼ਿਆਦੀ ਚੱਲ ਗਈ, ਉਹ ਇੰਨੀ ਜ਼ਿਆਦੀ ਚੱਲ ਗਈ ਔਰ ਇੰਨਾ ਜ਼ਿਆਦਾ ਪੈਸਾ ਇਕੱਠਾ ਹੋ ਗਿਆ ਵੀ ਉਹ ਫਿਰ ਇਹਦੇ ਪੈਰ ਲੱਗ ਗਏ ਬਲਵਿੰਦਰ ਸਿੰਘ ਦੇ। ਇਹਨੇ ਉਹਨੂੰ ਫਿਰ ਉਹਨੂੰ ਕਮਰਾ ਵੀ ਪਾ ਕੇ ਦਿੱਤਾ। ਅਸੀਂ ਬਾਅਦ ਦੇ ਵਿੱਚ ਕੋਈ ਇੰਟਰਸਟ ਨਹੀਂ ਲਿਆ ਵੀ। ਔਰ ਉਦੋਂ ਇਹਨੇ ਮੈਨੂੰ ਦੱਸਿਆ ਵੀ ਮੈਂ ਮਤਲਬ ਮੈਨੂੰ ਜਫਰਵਾਲ ਸਾਹਿਬ ਨੇ ਇਸ ਬੰਨੇ ਲਾਇਆ ਵਾ ਵੀ ਤੂੰ ਬੋਲਣਾ ਜਾਣਦਾ ਵਾ, ਤੂੰ ਸਟੇਜ ਸੈਕਟਰੀ ਰਿਹਾ ਵਾ। ਇਹ ਜਿਹੜੇ ਆ ਸਮਾਧਾਂ ਦੇ ਉੱਤੇ ਜਾਂਦੇ ਆ, ਮੇਲੇ ਹੁੰਦੇ ਆ ਜੀ, ਤੇ ਉੱਥੇ ਸਮਾਧਾਂ ਤੇ ਸਟੇਜ ਸੈਕਟਰੀ ਹੁੰਦਾ ਸੀ। ਲੋਕੀ ਆ ਜ਼ਿਆਦਾ ਸਮਾਧਾਂ ਤੇ ਮੇਲੇ ਲਾਉਂਦੇ ਆ, ਤੇ ਉੱਥੇ ਇਹ ਸਟੇਜ ਸੈਕਟਰੀ ਦਾ ਕੰਮ ਕਰਦਾ ਹੁੰਦਾ ਸੀ ਤੇ ਬੋਲਣਾ ਇਹਨੂੰ ਆਉਂਦਾ ਸੀ। ਪਰ ਇਹ ਉਦੋਂ ਨੌਕਰੀ ਇਹ ਠੇਕੇ ਤੇ ਹੁੰਦਾ ਸੀ, ਠੇਕੇ ਤੇ ਕਰਿੰਦਾ ਸੀ ਜੀ ਇਹ ਡੇਰਾ ਬਾਬਾ ਨਾਨਕ ਠੇਕੇ ਤੇ ਨੌਕਰੀ ਕਰਦਾ ਹੁੰਦਾ ਸੀ ਉੱਥੇ ਸ਼ਰਾਬ ਦੇ ਠੇਕੇ ਤੇ। ਤੇ ਉਹ ਫਿਰ ਇੱਧਰ ਨੂੰ ਉਹ ਮਾਤਾ ਦੀ ਜਿਹੜੀ ਆ ਨਾ ਉਹ ਵਰਲਡ ਵਾਈਡ ਵੀਡੀਓ ਜਿਹੜੀ ਆ ਨਾ ਉਹ ਜਾਰੀ ਹੋ ਗਈ, ਮਤਲਬ ਵਾਇਰਲ ਹੋ ਗਈ ਔਰ ਬਹੁਤ ਦੁਨੀਆ ਨੇ ਵੇਖਿਆ ਔਰ ਬੜੇ ਲੋਕੀ NRI ਜਿਹੜੇ ਆ ਨਾ ਉਹ ਫਿਰ ਸਾਡੇ ਪਿੰਡ ਵੀ ਆਏ ਉਹ ਮਾਤਾ ਦੀ ਸੇਵਾ ਕਰਨ। ਮਤਲਬ ਉਹ ਆਂਦੇ ਸੀ ਵੀ ਮਾਤਾ ਨੂੰ ਅਸੀਂ ਜੋ ਇੱਥੇ ਆਖੋ ਕੋਠੀ ਪਾ ਦਿੰਨੇ ਕੁਛ, ਬੇਅੰਤ ਉਹਦੀ ਮਾਤਾ ਦੀ ਸੇਵਾ ਆਈ। ਉਸ ਟਾਈਮ ਤੋਂ ਮੈਂ ਇਹਨੂੰ ਬਲਵਿੰਦਰ ਸਿੰਘ ਪੱਖੋਕੇ ਨੂੰ ਜਾਣਦਾ ਹਾਂ ਜੀ।
ਯਾਨੀ ਕਿ ਮਾਤਾ ਮੈਨੂੰ ਮਨਜੀਤ ਸਿੰਘ ਆਪਣੇ ਕੈਨੇਡਾ ਤੇ ਇਹਦੇ ਵੀ ਗੱਲਬਾਤ ਵੀ ਹੋਈ, ਉਹਨਾਂ ਦੀ ਪੋਸਟ ਵੀ ਪਾਈ ਸੀ ਵੀ ਇਹ ਕਿੱਦਾਂ ਇਹ ਪੈਸਿਆਂ ਦਾ ਠੱਗੀ ਠੁੱਗੀ ਕਰ ਗਿਆ ਇਹ ਬਹੁਤ ਵੱਡੀ ਪੱਧਰ ਤੇ। ਮਤਲਬ ਕਿ ਉਹ ਮਾਤਾ ਦਾ ਤਾਂ ਪਤਾ ਨਹੀਂ ਕਿੰਨੇ ਕੁ ਦਿੱਤੇ ਹੋਣਗੇ, ਕਿੰਨੇ ਕੁ ਦਿੱਤੇ ਹੋਣਗੇ, ਵੀ ਤੁਸੀਂ ਹਿਸਾਬ ਦੇ ਪੈਸਾ ਬਹੁਤ ਗਿਆ ਇਹਨੂੰ। ਤੇ ਇਹ ਮਨਜੀਤ ਸਿੰਘ, ਤੁਸੀਂ ਸੁਣਾਓ ਤੁਹਾਡਾ ਕੋਈ ਐਕਸਪੀਰੀਅੰਸ ਕਿੱਦਾਂ? ਮਨਜੀਤ ਭਾਜੀ ਭਿੰਡਰ ਨੂੰ ਵੀ ਉਹ ਕਹਿੰਦੇ ਸੀ ਮੈਂ ਨਾਲ ਆਉਂਗਾ, ਉਹ ਵੀ ਕਹਿੰਦੇ ਕਿ ਮੈਨੂੰ ਬਾਹਲਾ ਐਕਸਪੀਰੀਅੰਸ ਨਹੀਂ ਬੋਲਣ ਦਾ, ਪਰ ਉਹ ਕਹਿੰਦੇ ਕਿ ਮੈਂ ਵੀ ਇਹਦੀਆਂ ਜਿਹੜੀਆਂ ਕੀਤੀਆਂ ਹੋਈਆਂ ਜਿਹੜੀਆਂ ਠੱਗੀਆਂ ਮੈਂ ਦੱਸੂੰਗਾ ਉਹਨਾਂ ਤੋਂ ਕਿੱਦਾਂ ਪੈਸਾ ਖਾਧਾ। ਉਹਨਾਂ ਨੇ ਮੈਨੂੰ ਆਪਣੇ ਦੱਸਿਆ ਕਿ ਪੈਸੇ ਲੈਂਦਾ ਰਿਹਾ, ਲੈਂਦਾ ਰਿਹਾ ਤੇ ਕਹਿੰਦਾ ਕਿ ਮੈਨੂੰ ਸੇਵਾ ਭੇਜੋ, ਕਹਿੰਦਾ ਮੈਂ ਰਸੀਦਾਂ ਭੇਜ ਦਿੱਤੀਆਂ ਤੇ ਮੁੜ ਕੇ ਕਹਿੰਦਾ ਕਿ ਇਹ ਤਾਂ ਤੁਸੀਂ ਪੈਸੇ ਮੈਨੂੰ ਭੇਜੇ। ਉਹ ਕਹਿੰਦੇ ਵੀ ਅਸੀਂ ਤੇ ਤੈਨੂੰ ਤਨਖਾਹ ਕਾਹਦੀ ਦਿੰਦੇ ਆ ਜੇ ਤੈਨੂੰ ਇਹੀ ਪੈਸੇ ਭੇਜਣੇ ਆ। ਤੇ ਉਹ ਕੋਈ 15-16 ਲੱਖ ਦਾ ਜ਼ਿਕਰ ਕਰਦੇ ਸੀਗੇ। ਤੇ ਤੁਹਾਡਾ
ਨਹੀਂ, 15-16 ਲੱਖ ਨਹੀਂ, ਮੈਂ ਉਹ ਤੁਹਾਨੂੰ ਬਰੀਫ ਕਰ ਦਿੰਦਾ ਜੀ। ਭਾਈ ਮਨਜੀਤ ਸਿੰਘ ਭਿੰਡਰ ਜਿਹੜੇ ਆ, ਇਹ ਮੇਰੇ ਬੜੇ ਨਜ਼ਦੀਕੀ ਰਿਸ਼ਤੇਦਾਰ ਆ ਔਰ ਮੈਨੂੰ ਇਹਦੀ ਨੌਲੇਜ ਨਹੀਂ ਸੀ। ਉਹ ਪਤਾ ਮੈਨੂੰ ਹੋਣ ਲੱਗਾ ਉਹ ਜਦੋਂ 2024 ਦੇ ਵਿੱਚ ਇੱਥੇ ਆਏ ਸੀ, ਮਾਰਚ ਦੇ ਵਿੱਚ ਇੰਡੀਆ ਆਏ ਸੀ। ਤੇ ਉਹ ਇੱਥੇ ਘਰੋਂ ਜਦੋਂ ਕਹਿੰਦੇ ਮੈਂ ਸਾਰਤੂਲ ਜਾਣਾ, ਤੇ ਫਿਰ ਉਹ ਪਤਾ ਲੱਗਾ ਤੇ ਉਹ ਬੜੇ ਜ਼ਿਆਦਾ ਨਜ਼ਦੀਕੀ ਮੇਰੇ ਸਾਲੀ ਮੇਰੀ ਦੇ ਪਤਿਓਰੇ ਆ। ਬਾਕੀ ਇਹ ਮੈਨੂੰ ਬਲਵਿੰਦਰ ਸਿੰਘ ਨਾਲ ਮੈਂ ਅੱਗੋਂ ਪਿੱਛੋਂ ਮੈਂ ਦਫ਼ਤਰ ਨਹੀਂ ਹਾਂ ਜਾਂਦਾ, ਦਫ਼ਤਰ ਇਹਨਾਂ ਨੂੰ ਮੈਂ ਹੀ ਲੈ ਕੇ ਦਿੱਤਾ। ਪਹਿਲਾਂ ਮੈਂ ਕਿਰਾਏ ਤੇ ਲੈ ਕੇ ਦਿੱਤਾ ਸੀ, ਫਿਰ ਉਹ ਭਿੰਡਰ ਸਾਹਿਬ ਨੇ ਆਪਣੇ ਦਸਵੰਧ ਚੋਂ ਇੱਥੋਂ ਇੱਕ ਕੋਠੀ ਸੇਲ ਕੀਤੀ ਸੀ ਉਹਨਾਂ ਚੰਡੀਗੜ੍ਹੋਂ, ਤੇ ਉਹ ਦਸਵੰਧ ਤੋਂ ਉਹਨਾਂ ਨੇ ਉਹ ਜਿਹੜਾ ਦਫ਼ਤਰ ਆ ਨਾ, ਉਹ ਸੰਗਤ ਦੇ ਨਾਂ ਦਾ ਹੀ ਲਿਆ ਫਿਰ ਉਹਨਾਂ ਨੇ। ਤੇ ਉਹ ਸਾਰਾ ਕੁਝ ਜਿਹੜਾ ਉਹ ਰਜਿਸਟਰੀ ਵੀ ਸਭ ਕੁਝ ਮੈਂ ਕਰਾ ਕੇ ਦਿੱਤੀ ਆ। ਤੇ ਜਦੋਂ ਉਹ ਇੱਥੇ ਆਏ ਤੇ ਫਿਰ ਪਤਾ ਲੱਗਾ। ਤੇ ਇਹ ਬਲਵਿੰਦਰ ਸਿੰਘ ਪੱਖੋਕੇ ਮੈਨੂੰ ਉਦੋਂ ਹੀ, ਇਹ 2015 ਚ ਇਹ ਭਿੰਡਰ ਸਾਹਿਬ ਨੇ ਇਹਨੂੰ ਨੌਕਰੀ ਤੇ ਰੱਖਿਆ ਵਾ ਆਪਣੇ, ਮਤਲਬ ਇਹਨੂੰ ਤਿੰਨ ਬੰਦੇ ਉਹਨਾਂ ਨੇ ਰੱਖੇ ਆ ਜੀ। ਇਹਨੂੰ ਐਜ ਏ ਹੋਸਟ ਰੱਖਿਆ ਸੀ ਔਰ ਇੱਕ ਸੀ ਕੈਮਰਾਮੈਨ ਸੀ ਤੇ ਇੱਕ ਹੈਗਾ ਸੀ ਐਡੀਟਰ। ਇਹ ਤਿੰਨਾਂ ਜਾਣਿਆਂ ਨੂੰ ਉਹ ਤਨਖਾਹ ਦਿੰਦੇ ਰਹੇ ਔਰ ਬਲਵਿੰਦਰ ਸਿੰਘ ਪੱਖੋਕੇ ਦੱਸਦਾ ਰਿਹਾ ਮੈਨੂੰ ਵੀ 1,20,000 ਰੁਪਈਆ ਮੈਨੂੰ ਤਨਖਾਹ ਦਿੰਦੇ ਆ ਔਰ 20,000 ਰੁਪਈਆ ਡੀਜ਼ਲ ਦਾ ਮੈਨੂੰ ਦਿੰਦੇ ਆ, ਤੇ ਉਹਨਾਂ ਦੋਵਾਂ ਬੰਦਿਆਂ ਤੋਂ 20-20 ਹਜ਼ਾਰ ਰੁਪਈਆ ਉਹਨਾਂ ਨੂੰ ਤਨਖਾਹ ਦਿੰਦੇ ਰਹੇ ਉਹ ਭਿੰਡਰ ਸਾਹਿਬ। ਤੇ ਬਾਕੀ ਜੋ ਉਸ ਦਫ਼ਤਰ ਦਾ ਬਿਜਲੀ ਦਾ ਬਿੱਲ, ਇੰਟਰਨੈਟ ਦਾ ਬਿੱਲ, ਇੱਥੋਂ ਤੱਕ ਵੀ ਚਾਹ ਦਾ ਵੀ ਬਿੱਲ, ਕਿਤੇ ਜਾਣਾ ਵਾ ਹਵਾ ਭਰਾਉਣ, ਗੱਡੀ ਦਾ, ਇਹਦਾ ਸਰਵਿਸ ਦਾ, A to Z ਹੀ ਵੀ 1 ਰੁਪਈਏ ਦਾ ਵੀ ਜਿਹੜਾ ਵਾ ਨਾ, ਉਹ ਵੀ ਉਹ ਸਾਰਾ ਇਹ ਰਜਿਸਟਰ ਮੈਨੂੰ ਵਿਖਾਉਂਦਾ ਰਿਹਾ ਵਾ। ਰਜਿਸਟਰ ਇਹ ਚੁੱਕ ਕੇ ਲੈ ਗਿਆ, ਉਹਦੇ 'ਚ ਕੱਲੀ ਕੱਲੀ ਐਂਟਰੀ ਕਰਕੇ ਤੇ ਮਤਲਬ ਇਹ ਘੱਟ ਤੋਂ ਘੱਟ 2 ਲੱਖ ਰੁਪਈਏ ਦਾ ਹਰ ਮਹੀਨੇ ਦਾ ਬਿੱਲ ਉਹਨਾਂ ਨੂੰ ਪਾਉਂਦਾ ਰਿਹਾ ਵਾ। ਔਰ 1,20,000 ਇਹਨੇ ਮੈਨੂੰ 100 ਵਾਰੀ, ਪਹਿਲਾਂ ਇਹਨੇ ਲੱਖ ਰੁਪਈਆ ਦੱਸਿਆ ਵੀ ਲੱਖ ਰੁਪਈਆ ਤਨਖਾਹ ਮੇਰੀ, ਫਿਰ ਇਹਨੇ ਕਿਹਾ ਵੀ ਮੇਰੀ 20,000 ਰੁਪਈਆ ਤਨਖਾਹ ਵਧਾਤੀ ਆ, ਮੈਂ ਵਰਲਡ ਵਾਈਡ ਪ੍ਰਸਿੱਧ ਹੋ ਗਿਆ, ਮੈਂ ਇਹ ਉਹ। ਤੇ ਅਸੀਂ ਨਹੀਂ ਕਦੀ ਦਖਲਅੰਦਾਜ਼ੀ ਕੀਤੀ ਤੇ ਨਾ ਹੀ ਮੈਂ ਕਦੀ ਭਿੰਡਰ ਸਾਹਿਬ ਨਾਲ ਗੱਲ ਕੀਤੀ ਆ। ਇਹਨੇ ਤਨਖਾਹ ਇਹ ਲਈ ਆ ਜੀ ਘੱਟ ਤੋਂ ਘੱਟ ਵੀ 2015 ਚ ਉਹਨਾਂ ਰੱਖਿਆ ਸੀ ਤੇ 30 ਅਪ੍ਰੈਲ 2024 ਚ ਇਹਨੂੰ ਕੱਢਿਆ ਉਹਨਾਂ ਨੇ। ਤੇ ਉਦੋਂ ਉਹਨਾਂ ਨੇ ਜਿੰਦਰਾ ਮਾਰਤਾ ਦਫ਼ਤਰ 'ਚ, ਇਹਨੇ ਜਿੰਦਰਾ ਤੋੜ ਕੇ ਤੇ ਉਹ ਸਮਾਨ ਜਿਹੜਾ ਉਹ ਸਾਰਾ ਚੋਰੀ ਕਰਕੇ ਲੈ ਗਿਆ। ਔਰ ਜਿੰਨੇ ਬਿੱਲ ਸੀ ਉਹ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਦੇ ਨਾਂ ਦੇ ਸੀ, ਉਹ ਸਾਰੇ ਬਿੱਲ ਵੀ ਲੈ ਗਿਆ। ਜੋ ਉਹਨਾਂ ਕੋਲ ਹਾਰਡ ਡਿਸਕਾਂ ਸੀ, ਗੱਡੀ ਉਹਨਾਂ ਨੇ ਲੈ ਕੇ ਦਿੱਤੀ ਸੀ, ਗੱਡੀ ਵੀ ਲੈ ਗਿਆ, ਸਕੂਟਰੀ ਸੀ, ਉਹ ਸਾਰਾ ਸਮਾਨ ਜਿਹੜਾ ਇਹ ਮਤਲਬ ਉੱਥੋਂ ਚੋਰੀ ਕਰਕੇ ਲੈ ਗਿਆ ਜੀ।
ਨਹੀਂ, ਚੋਰੀ ਮਤਲਬ ਪੈਸਾ ਕਿੰਨਾ ਕੁ ਖਾ ਗਿਆ ਉਹ ਉਹਨਾਂ ਦਾ, ਜਿੱਦਾਂ ਤੁਸੀਂ ਕਹਿੰਦੇ ਵੀ
ਇਹ ਵੇਖੋ, ਇਹ ਗੱਲ ਜਿਹੜੀ ਆ ਨਾ, ਇਹ ਭਿੰਡਰ ਸਾਹਿਬ ਦੱਸ ਸਕਦੇ ਆ, ਕਿਉਂਕਿ ਪੈਸਾ ਉਹ ਭੇਜਦੇ ਰਹੇ ਆ ਵੀ ਪੈਸਾ ਕਿੰਨਾ ਖਾ ਗਿਆ। ਮੈਂ ਤਨਖਾਹ ਦੱਸ ਸਕਦਾ ਵਾਂ, ਤਨਖਾਹ ਜੋ ਇਹ ਦੱਸਦਾ ਰਿਹਾ ਮੈਨੂੰ, ਮੈਂ ਕੋਈ ਮਤਲਬ ਅਕਾਊਂਟੈਂਟ ਨਹੀਂ ਹਾਂ, ਕੁਛ ਨਹੀਂ, ਇਹ ਦੱਸਦਾ ਸੀ 1,20,000 ਰੁਪਈਆ ਤੇ 10 ਸਾਲ ਰਿਹਾ ਵਾ, ਤੇ ਤੁਸੀਂ ਕੈਲਕੂਲੇਸ਼ਨ ਕਰ ਲਓ, ਜੇ ਬਹੁਤਾ ਨਹੀਂ ਤੇ 2-3 ਕਰੋੜ ਰੁਪਈਆ ਤੇ ਤਨਖਾਹ ਹੀ ਲੈ ਗਿਆ।
ਬਿਲਕੁਲ, ਬਿਲਕੁਲ, ਕਿਉਂਕਿ ਜੇ ਉਹਨਾਂ ਦਾ ਜੇ ਇੰਨਾ ਐਸ ਪੱਧਰ ਤੇ ਆਣ ਕੇ ਮੁੜ ਕੇ <clears throat> ਵਿਗੜਨ ਦਾ ਇੰਨਾ ਵਿਗੜਨ ਦੀ ਗੱਲਬਾਤ ਹੋਈ ਆ, ਇਹਦਾ ਮਤਲਬ ਠੱਗੀ ਤਾਂ ਵੱਡੀ ਪੱਧਰ ਤੇ ਮਾਰ ਗਿਆ। ਬਾਕੀ ਇਹਦਾ ਦੂਸਰਾ, ਜਦੋਂ ਮੈਂ ਇਸ ਗੱਲ ਬਾਰੇ ਰਿਸਰਚ ਕਰਦਾ ਸੀ ਤੇ ਫਿਰ ਜਦ ਮੈਨੂੰ ਪਤਾ ਲੱਗਾ ਤੇ ਇਹਦਾ ਭਰਾ ਜਿਹੜਾ ਸੀਗਾ ਉਹ ਜਰਮਨ ਏਜੰਸੀਆਂ ਨੇ ਫੜਿਆ ਸੀ ਖਾੜਕੂ ਸਿੰਘਾਂ ਤੇ ਕਸ਼ਮੀਰੀ ਮੁਸਲਮਾਨਾਂ ਦੀ ਜਾਸੂਸੀ ਕਰਨ ਦੇ ਤੇ। ਤੇ ਇੱਕ ਮੇਰੇ ਕੋਲ ਹੋਰ ਵੀਡੀਓ ਬੰਦੇ ਦੀ ਆਈ ਮੇਰੇ ਸਾਹਮਣੇ, ਉਹਦਾ ਨਾਂ ਪ੍ਰਭਜੋਤ, ਇਹ ਉਹਨੂੰ ਵੀ ਇਹਨਾਂ ਨੇ ਚੰਗਾ ਖਰਾਬ ਕੀਤਾ ਇਹਨਾਂ ਨੇ। ਤੇ ਤੁਹਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ? ਕਿਉਂਕਿ ਉਹ ਤਾਂ ਸਾਰਾ ਜਿਹੜਾ ਜਰਮਨ ਦੇ ਵਿੱਚ ਇਹਦੇ ਭਰਾ ਨੂੰ ਖਾੜਕੂ ਸਿੱਖਾਂ ਦੀ, ਖਾਲਿਸਤਾਨੀ ਸਿੱਖਾਂ ਦੀ ਜਿਹੜੀ ਜਾਸੂਸੀ ਕਰਦੇ ਦਾ ਉਹਨਾਂ ਨੇ ਫੜਿਆ, ਉਹਨਾਂ ਨੇ ਭਰੀ ਅਦਾਲਤ ਵਿੱਚ ਸਾਰੇ ਸਿੱਖਾਂ ਨੂੰ ਸੱਦ ਕੇ, ਜਿੰਨੇ ਕੁ ਉਹ ਆ ਸਕਦੇ ਸੀ ਉੱਥੋਂ ਉਹਨਾਂ ਨੇ ਸੱਦਿਆ, ਜਿੰਨੇ ਕੁ ਗਏ ਉੱਥੇ ਅਦਾਲਤ ਦੇ ਵਿੱਚ ਆਪਣੇ ਖਾਲਿਸਤਾਨੀ ਸਿੱਖ, ਤੇ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਟੇਪ ਚਲਾ ਕੇ ਸੁਣਾਈ ਸੀ ਇਹਦੀ ਵੀ ਕਿੱਦਾਂ ਇਹ ਦੋਨਾਂ ਭਰਾਵਾਂ ਦੀ ਗੱਲਬਾਤ ਇਹ ਕਰਦੇ, ਵੀ ਕਿੱਦਾਂ ਇਹ ਕਹਿੰਦਾ ਕਿ ਤੂੰ ਖਾੜਕੂ ਸਿੱਖਾਂ ਦੇ ਵਿੱਚ ਵੜ ਜਾ ਤੇ ਤੂੰ ਕਿੱਦਾਂ, ਤੂੰ ਪੈਸਿਆਂ ਦੀ ਕੋਈ ਕਮੀ ਨਹੀਂ ਆਉਣੀ ਤੈਨੂੰ।
ਤੂੰ ਇੱਕ ਮਿੰਟ, ਤੂੰ ਪੈਸੇ ਦਾ ਪੁੱਤ ਹੈ, ਤੂੰ ਰਾਅ ਦਾ ਏਜੰਟ ਹੈਗਾ, ਇਹ ਗੱਲ ਵੀ ਸਾਬਤ ਹੁੰਦੀ ਆ। ਜਿਹੜੀਆਂ ਤੂੰ ਆਪਣਾ 2 ਨੰਬਰ ਦੀਆਂ ਕਾਰਵਾਈਆਂ ਕਰਦਾ ਰਿਹਾ, ਉਹ ਸਾਰੀਆਂ ਸਾਬਤ ਹੁੰਦੀਆਂ ਨੇ ਵੀ ਹਾਂ, ਕਦੇ ਕਿਸੇ ਦੇ ਖਾਲਿਸਤਾਨੀ ਦਾ ਨਾਂ ਪਵਾਤਾ, ਕਦੇ ਕਿਸੇ ਦੇ ਰੇਡ ਪਵਾਤੀ, ਇੰਡੀਆ ਦੇ ਵਿੱਚ ਰੇਡ ਪਵਾਤੀ, ਇੱਥੇ ਰੇਡ ਪਵਾਤੀ, ਹਨਾ। ਉਹ ਤੂੰ ਬਾਹਾਂ ਬਣਾ ਕੇ ਤੂੰ ਕਹਿੰਦਾ ਯੁਆਪਾ ਤੇਰੀ ਤੂੰ ਲਵਾਈ ਆ ਨਾ, ਤੂੰ ਲਵਾ, ਤੂੰ ਲਵਾ, ਤੂੰ ਲਵਾ, ਤੂੰ ਇੱਕ ਮਿੰਟ, ਤੂੰ ਕਰਾ, ਤੈਨੂੰ ਕਹਿਤਾ ਤੂੰ ਕਰਾ, ਮੈਂ ਜਾਨਾ, ਮੈਂ ਇੰਡੀਆ ਵੀ ਚੱਲ ਜੂੰ, ਮੈਂ ਆਪਦੇ ਬੇਸ ਤੇ ਵੀ ਚੱਲ ਜੂੰ। ਇੰਨਾ ਜੱਟ ਦੀ ਹਿੱਕ 'ਚ ਦਮ ਐ, ਤੇਰੇ ਵਾਂਗੂ ਨਹੀਂ ਮੈਂ। ਇੱਕ ਮਿੰਟ, ਤੇਰੇ ਵਾਲਾ ਹਿਸਾਬ ਨਹੀਂ ਮੇਰੇ ਕੋਲੇ ਵੀ ਭੈਣ ਚੋ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਢਾਉਂਦਾ ਫਿਰਦਾ ਵੀ ਹਾਂ ਮੈਨੂੰ ਇੰਨੇ ਰੁਪਈਏ ਦੇ, ਮੰਗ ਖਾਣਾ ਨਹੀਂ ਹੈਗਾ ਤੇਰੇ ਵਾਂਗੂ। ਹਾਂ। ਮੈਂ ਤਾਂ ਹੈਗਾ ਇੱਥੇ ਹੀ ਆ, ਮੈਂ ਤਾਂ ਉੱਥੇ ਹੀ ਆ ਕ੍ਰੈਸ਼ ਦੇ ਵਿੱਚ, ਮੈਂ ਤਾਂ ਰੋਜ਼ ਜਾਂਦਾ ਉੱਥੋਂ।
ਇਦਾਂ ਦੀਆਂ ਗੱਲਾਂ ਬਾਤਾਂ ਸੀਗੀਆਂ ਉਹ। ਤੇ ਉਹਨੂੰ 4 ਸਾਲ ਉੱਥੇ ਸਜ਼ਾ ਹੋਈ ਆ। ਉਹਦੇ ਨਾਲ ਇੱਕ ਮਨਮੋਹਨ ਸਿੰਘ, ਇੱਕ ਕਮਲਜੀਤ ਕੌਰ ਹੈ ਉਹਦੀ ਘਰ ਵਾਲੀ, ਤੇ ਇੱਕ ਇਹ ਖਾੜਕੂ ਸਿੱਖਾਂ ਦੀ ਜਾਸੂਸੀ ਕਰਨ ਦੇ ਮਸਲੇ ਤੇ। ਤੇ ਉਹਦੇ ਬਾਰੇ ਤੁਹਾਡਾ ਕਿੱਦਾਂ?
ਮੈਂ ਦੇਖੋ ਜੀ, ਇਹ ਮਤਲਬ ਇਹਨੇ ਮੇਰੀ ਉਹਦੇ ਨਾਲ ਗੱਲ ਕਰਾਈ, ਮੇਰੇ ਨਾਲ ਦੋ ਤਿੰਨ ਵਾਰੀ ਇਹਨੇ ਉਹਦੇ ਨਾਲ ਮੇਰੀ ਗੱਲ ਕਰਾਈ ਆ ਔਰ ਮੈਨੂੰ ਇਹ ਦੱਸਿਆ ਵਾ ਵੀ ਇਹ ਇੰਡੀਆ 'ਚ ਬੜਾ ਜ਼ਿਆਦਾ ਵਾਂਟਡ ਆ। ਔਰ ਮੈਨੂੰ ਇੱਕ ਦੋ ਵਾਰੀ ਕਰਦਾ ਰਿਹਾ, ਉਹਨਾਂ ਡਿਪੋਰਟ ਕਰ ਦੇਣਾ ਵਾ ਇੰਡੀਆ 'ਚ, ਇਹਨੇ ਸਾਰੀ ਉਮਰ ਜੇਲ੍ਹ 'ਚ ਹੋਣੀ, ਤੇ ਆਪਾਂ ਕੋਈ ਸਿਫਾਰਸ਼ ਕਰੀਏ ਭਾਈ ਮੋਹਕਮ ਸੋਹ ਨੂੰ ਆ ਕੇ ਜਾਂ ਕਿਸੇ ਨੂੰ ਵੀ, ਉਹ ਸਾਰਾ ਇਹਦਾ ਨਾ ਡਰਾਮਾ ਸੀ। ਬਾਕੀ ਇਹਨੇ ਆਪਣੇ ਭਰਾ ਨਾਲ ਮੇਰੀ ਦੋ ਚਾਰ ਵਾਰੀ ਗੱਲ ਕਰਾਈ ਆ, ਨਾ ਮੈਂ ਉਹਨੂੰ ਕਦੀ ਦੇਖਿਆ, ਨਾ ਮੈਂ ਜਾਣਦਾ ਵਾਂ, ਪਰ ਇੱਕ ਵਾਰੀ ਉਹਨੇ ਮੇਰੇ ਨਾਲ ਬੜੀ ਜ਼ਿਆਦੀ ਨੀਚ ਹਰਕਤ ਕੀਤੀ ਇਹਦੇ ਭਰਾ ਨੇ। ਮਤਲਬ ਇਹ ਜਿਹੜਾ ਬੰਦਾ ਕੋਈ ਸਿੱਖੀ ਦੇ ਨਾਲ ਜੁੜਿਆ ਵਾ ਨਾ, ਤੇ ਉਹ ਸਿੱਖੀ ਦਾ ਮਾੜਾ ਨਹੀਂ ਕਦੀ ਸੋਚ ਸਕਦਾ। ਇਹਦੇ ਭਰਾ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਵਾ ਵੀ ਪਾਕਿਸਤਾਨ 'ਚ ਮੇਰੇ ਬੜੇ ਲਿੰਕ ਆ, ਤੇ ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ ਆਪਣਾ ਗਾਹਕ ਲੱਭੋ ਤੇ ਮੈਂ ਕੁਆਂਟਲ ਤੁਹਾਨੂੰ ਚਿੱਟਾ ਭੇਜ ਦਿੰਨਾ ਵਾਂ, ਤੇ ਜਿੰਨੀ ਫੀਮ ਕੁਆਂਟਲ ਆਖੋ, 2 ਮਣ ਆਖੋ, ਜਿੰਨੀ ਆਖੋ ਕੁਆਂਟਲ ਹੀ ਫੀਮ ਭੇਜ ਦਿੰਨਾ। ਤੁਸੀਂ ਗਾਹਕ ਲੱਭੋ ਤੇ ਜਿੱਥੇ ਆਖੋਗੇ ਉੱਥੇ ਡਿਲੀਵਰ ਹੋ ਜੂਗੀ। ਤੇ ਮੈਂ ਫਿਰ ਉਹਨੂੰ ਅੱਗੋਂ ਜਵਾਬ ਦਿੱਤਾ ਵੀ ਇਸ ਤਰ੍ਹਾਂ ਕਰ, ਮੈਂ ਗਾਹਕ ਲੱਭ ਲੈਨਾ ਵਾਂ ਤੇ ਸਟਾ ਤੂੰ ਪੱਖੋਕੇ ਹੀ ਦੇ।
ਮਤਲਬ ਬਲਵਿੰਦਰ ਵੱਲ ਰਖਾ ਦੇ, ਬਲਵਿੰਦਰ ਜਿਹੜਾ ਉਹ ਤੇਜ਼ ਆ ਬੰਦਾ ਤੇ ਉਹ ਸਾਂਭ ਛੱਡੂਗਾ ਤੇ ਮੈਂ ਗਾਹਕ ਉੱਥੇ ਹੀ ਘੱਲਾ ਦੂੰਗਾ, ਤੇ ਤੂੰ ਉੱਥੇ ਕੁਆਂਟਲ ਚਿੱਟਾ ਵੀ ਸਟਾ ਦੇ ਤੇ ਅਫੀਮ ਵੀ ਸਟਾ ਦੇ। ਫਿਰ ਮੈਨੂੰ ਆਂਹਦਾ ਵੀ ਤੁਸੀਂ ਗੁੱਸਾ ਕਰ ਲਿਆ। ਮੈਂ ਵੀ ਤੂੰ ਗੱਲ ਹੀ ਇਹੋ ਜਿਹੀ ਕੀਤੀ ਆ ਵੀ ਅਸੀਂ ਆਪਣੀ ਨਸਲ ਬਰਬਾਦ ਕਰਨ ਨੂੰ ਇਹ ਚਿੱਟਾ ਵੀ ਤੇ ਅਫੀਮ ਵੀ ਮੰਗਾਉਣੀ ਆ, ਵੀ ਤੂੰ ਸਿੱਖ ਕਿਸ ਚੀਜ਼ ਦਾ ਵਾ? ਮੈਂ ਉਹਨੂੰ ਬੜੀ ਜ਼ਿਆਦਾ ਲਾਹਨਤ ਪਾਈ ਜੀ। ਉਹ ਫਿਰ ਮੈਨੂੰ ਆਂਹਦਾ ਤੂੰ ਬਲਵਿੰਦਰ ਨੂੰ ਨਾ ਦੱਸੀਂ, ਇਹ ਉਹ ਹੈਗੀ ਇਹਨਾਂ ਦੋਵਾਂ ਦੀ ਰਲੀ ਮਰਜ਼ੀ ਸੀ ਤੇ ਤੂੰ ਉਹਨਾਂ ਇਹ ਗੱਲ ਨਾ ਕਰੀਂ। ਮੈਂ ਫਿਰ ਇਹਨਾਂ ਗੱਲ ਵੀ ਕੀਤੀ, ਆਂਹਦਾ ਉਹਨੂੰ ਸ਼ਰਮ ਚਾਹੀਦੀ ਸੀ, ਇਹਨੂੰ ਗੱਲ ਕਰਨੀ ਨਹੀਂ ਸੀ ਚਾਹੀਦੀ ਵੀ। ਮਤਲਬ ਇਹ ਇਸ ਲੈਵਲ ਤੇ ਸੋਚਦੇ ਆ ਵੀ ਇੱਥੇ ਤੂੰ ਮਤਲਬ ਚਿੱਟਾ ਵੇਚ ਦਿੰਦੇ ਆ, ਅਫੀਮ ਵੇਚ ਦਿੰਦੇ ਆ। ਹੁਣ ਇਹ ਸਿੱਖੀ ਦੇ ਕਿੰਨੇ ਕੁ ਜ਼ਿਆਦੇ ਜਿਹੜੇ ਆ ਉਹ ਤੁਸੀਂ ਸੋਚੋ ਵੀ ਇਹ ਮਤਲਬ ਖੈਰਖਵਾਹ ਨੇ ਵੀ ਜਿਹੜੇ ਇਹੋ ਜਿਹੀ ਸੋਚਾਂ ਸੋਚਦੇ ਆ ਵੀ ਤੂੰ ਚਿੱਟੇ ਦਾ ਤੇ ਅਫੀਮ ਦਾ ਗਾਹਕ ਲੱਭ ਤੇ ਕੁਆਂਟਲ ਕੁਆਂਟਲ ਅਸੀਂ ਘੱਲਾ ਦਿੰਦੇ ਆ। ਮੈਂ ਤੂੰ ਆਪਣੇ ਘਰੇ ਸਟਾ ਦੇ, ਕੋਈ ਨਹੀਂ ਗਾਹਕ ਮੈਂ ਘੱਲਾ ਦੂੰਗਾ।
ਮਤਲਬ ਦੇਖੋ ਕਿ ਇਹ ਕਿਸ ਹੱਦ ਤੱਕ ਨੀਚ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ। ਹੁਣ ਭਾਜੀ ਭਿੰਡਰ ਨੇ ਮੈਨੂੰ ਜਿੱਦਾਂ ਜ਼ਬਾਨੀ ਦੱਸਿਆ, ਮੁੜ ਕੇ ਉਹਨੇ ਇਹਨੂੰ ਕੱਢ ਵੀ ਦਿੱਤਾ ਵੀ ਕਿੰਨਾ ਪੈਸਾ ਘਪਲਾ ਕਰ ਗਿਆ ਉਹਨਾਂ ਦਾ ਵੀ, ਕਿਉਂਕਿ ਹੁਣ ਮੂਹਰੇ ਕਰਤਾ ਧਰਤਾ ਤੇ ਇਹੀ ਸੀਗਾ। ਹੋ ਸਕਦਾ ਹੁਣ ਇਹ ਤਾਂ ਪਤਾ ਨਹੀਂ ਸਾਨੂੰ ਕਿ ਕਿੰਨਾ ਕੁ ਪੈਸਾ ਬਾਹਰੋਂ ਆਇਆ, ਕਿੰਨਾ ਕੁ ਹੋਰ ਲੋਕਾਂ ਨੇ ਭੇਜਿਆ। ਜਿੱਦਾਂ ਤੁਸੀਂ ਕਹਿੰਦੇ ਆ ਵੀ ਇਹ ਪਹਿਲੋਂ ਆਪਣਾ ਠੇਕੇ ਤੇ ਨੌਕਰੀ ਕਰਦਾ ਹੁੰਦਾ ਸੀ ਤੇ ਇਸ ਟਾਈਮ ਤੇ ਚੰਗੀ ਜਾਇਦਾਦ ਬਣਾ ਕੇ ਤੇ ਇਹਨੇ ਆਪਣੇ ਸਾਰੇ ਭੇਜ ਦਿੱਤੇ ਅਮਰੀਕਾ ਦੇ ਵਿੱਚ। ਮੇਰੇ ਖਿਆਲ ਇਹਦਾ
ਬੱਚੇ ਭੇਜਤੇ ਆ। ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਵਾਂ। ਹੋਇਆ ਇਸ ਤਰ੍ਹਾਂ ਵੀ ਕੋਈ ਕੱਥੂ ਨੰਗਲ ਦੇ ਲਾਗੇ ਪਿੰਡ ਆ ਤੇ ਉੱਥੋਂ ਸ਼ਾਇਦ ਕੱਥੂ ਨੰਗਲ ਦੀ ਕੋਈ ਕੁੜੀ ਆ। ਉਹਨੇ ਨਾ ਇਹਦੀ ਵੀਡੀਓ ਪਾਈ, ਉਹਨੇ ਇਹਦੇ ਜ਼ਮੀਨ ਦੇ ਨਾ ਫਰਦਾਂ ਤੇ ਇੰਤਕਾਲ ਪਾਏ, ਜਿਹੜੇ ਇਹਨੇ ਜ਼ਮੀਨ ਖਰੀਦੀ ਸੀ ਬਲਵਿੰਦਰ ਨੇ।
ਲਵਪ੍ਰੀਤ ਲਵਪ੍ਰੀਤ ਕੌਰ ਆ, ਖਾੜਕੂ ਸਿੰਘ ਦੀ ਬੇਟੀ ਜਿਹੜਾ ਸ਼ਹੀਦ ਹੋ ਗਿਆ।
ਉਹਨੇ ਪਾਈ ਤੇ ਹਾਂਜੀ, ਮੈਂ ਨਹੀਂ ਜਾਣਦਾ ਜੀ ਉਹਨੂੰ। ਮੈਂ ਇਸ ਚੀਜ਼ ਤੋਂ ਬਹੁਤ ਦੂਰ ਸੀ ਜੀ, ਮੈਂ ਇਹਨਾਂ ਦੇ ਵਿੱਚ ਕਦੀ ਨਹੀਂ ਸੀ ਆਇਆ। ਉਹ ਜਦੋਂ ਵੀਡੀਓ ਆਈ ਨਾ, ਉਹਨੇ ਵੀਡੀਓ ਪਾਈ, ਇੱਕ ਕੋਈ ਬੂਟਾ ਸਿੰਘ ਆ ਪਟਿਆਲੇ ਵੱਲ ਦਾ ਵਾ, ਉਹਨੇ ਇਹਦੀਆਂ ਵੀਡੀਓ ਪਾਈਆਂ ਬਲਵਿੰਦਰ ਸਿੰਘ ਦੀਆਂ। ਇੱਕ ਦੋ ਬੰਦਿਆਂ ਨੇ ਹੋਰ ਵੀ ਪਾਈਆਂ ਵੀ ਇਹਨੇ ਫਲਾਣੇ ਥਾਂ ਤੇ ਠੱਗੀ ਮਾਰ ਲਈ, ਫਲਾਣੇ ਥਾਂ ਤੇ ਠੱਗੀ ਮਾਰ ਲਈ। ਉਹ ਜਦੋਂ ਉਹਨੇ ਵੀਡੀਓ ਪਾਈਆਂ ਤੇ ਭਾਈ ਮਨਜੀਤ ਸਿੰਘ ਨੇ, ਭਿੰਡਰ ਸਾਹਿਬ ਨੇ ਇਹਨੂੰ ਕਿਹਾ ਵੀ ਬਲਵਿੰਦਰ, ਇਹਨਾਂ ਦਾ ਜਵਾਬ ਦੇ ਵੀ ਜਿਹੜੀਆਂ ਵੀ ਤੇਰੇ ਖਿਲਾਫ ਵੀਡੀਓ ਪਾਈਆਂ ਵਾ, ਸੰਸਥਾ ਦੀ ਬਦਨਾਮੀ ਹੁੰਦੀ ਆ, ਤੇ ਇਹਨਾਂ ਸਾਰੀਆਂ ਵੀਡੀਓ ਦਾ ਜਿਹੜਾ ਵਾ ਨਾ ਤੂੰ ਨਾਲ ਜਿਸ ਤਰ੍ਹਾਂ ਜੋੜ ਕੇ ਵੀਡੀਓ ਪਾਉਂਦੇ ਆ ਵੀ ਜਵਾਬ ਦੇ ਵੀ ਦੱਸੋ ਮੈਂ ਕੀ ਬਣਾਇਆ ਵਾ, ਵੀ ਮੈਂ ਤੇ ਸੇਵਾ ਕਰਦਾ ਵਾਂ ਤੇ ਮੈਨੂੰ ਤੇ ਤਨਖਾਹ ਤੇ ਰੱਖਿਆ ਵਾ। ਇਹ ਕਹਿੰਦਾ ਵੀ ਇਹ ਲੋਕ ਗੰਦੇ ਆ, ਇਹ ਵੀਡੀਓ ਤਾਂ ਪਾਉਂਦੇ ਆ ਵੀ ਬਲਵਿੰਦਰ ਸਿੰਘ ਨਾਲ ਇਹਨਾਂ ਦਾ ਜਵਾਬ ਦੇਵੇ ਤੇ ਅਸੀਂ ਵਰਲਡ ਵਾਈਡ ਮਸ਼ਹੂਰ ਹੋ ਜਾਈਏ, ਕਿਉਂਕਿ ਦੁਨੀਆ ਜਿਹੜੀ ਆ ਨਾ ਉਹ ਮੈਨੂੰ ਜਾਣਦੀ ਆ, ਮੈਨੂੰ ਬਹੁਤ, ਮਤਲਬ ਮੈਂ ਇਹਦੀ ਬੜੀ ਆਦਤ ਆ ਇਹਨੂੰ, ਤੇ ਮੈਂ ਫਲਾਣ, ਮੈਂ ਢੀਂਗ, ਤੇ ਇਸ ਕਰਕੇ ਇਹ ਮਸ਼ਹੂਰ ਹੋਣਾ ਚਾਹੁੰਦੇ ਆ ਤੇ ਤਾਂ ਮੇਰਾ ਨਾਂ ਲੈਂਦੇ ਆ ਤੇ ਮੈਂ ਨਹੀਂ ਇਹਨਾਂ ਦੀ ਵੀਡੀਓ ਪਾਉਣੀ। ਇਹਨਾਂ ਦੀ ਕਸ਼ਮਕਸ਼ ਚੱਲਦੀ ਰਹੀ ਜੀ ਭਿੰਡਰ ਸਾਹਿਬ ਦੀ ਤੇ ਇਹਨਾਂ ਦੀ 3-4 ਮਹੀਨੇ।
ਉਦੋਂ ਭਿੰਡਰ ਸਾਹਿਬ ਨੇ ਫਿਰ ਮੈਨੂੰ ਇਹ, ਕਿਉਂਕਿ ਇੱਥੇ ਆਏ ਸੀ, ਇੱਕ ਤੇ ਰਿਸ਼ਤੇਦਾਰੀ ਨਿਕਲ ਆਈ, ਇੱਕ ਇਹ ਮੈਨੂੰ ਉਹਨਾਂ ਦੇ ਕੋਲ ਕਾਮਰੇਡ ਦੱਸਦਾ ਸੀ। ਤੇ ਇਹ ਉਹ ਜਦੋਂ ਘਰ ਆਏ, ਇੱਥੇ ਘਰ ਉਹਨਾਂ ਨੇ ਮਾਹੌਲ ਵੇਖਿਆ, ਸਾਰਾ ਪਰਿਵਾਰ ਸਾਡਾ ਅੰਮ੍ਰਿਤਧਾਰੀ ਗੁਰਸਿੱਖ ਸਾਰੇ ਵੇਖੇ ਭਿੰਡਰ ਸਾਹਿਬ ਨੇ। ਤੇ ਉਹ ਫਿਰ ਉਹਨਾਂ ਦਾ ਨਾ ਮਤਲਬ ਮਾਈਂਡ ਹੀ ਬਦਲ ਗਿਆ। ਉਹ ਆਂਹਦੇ ਵੀ ਮੈਨੂੰ ਤੇ ਬਲਵਿੰਦਰ ਇਸ ਤਰ੍ਹਾਂ ਇਸ ਤਰ੍ਹਾਂ ਦੱਸਦਾ ਰਿਹਾ ਵਾ। ਫਿਰ ਮਤਲਬ ਜਿਹੜੀ ਆ ਨਾ ਉਹ ਮੈਨੂੰ ਆਂਹਦੇ ਵੀ ਇਹਨੂੰ ਇਸ ਤਰ੍ਹਾਂ, ਮੈਂ ਇਹਨੂੰ ਨਾ ਸਮਝਾਉਂਦਾ ਰਿਹਾ ਜੀ 2-3 ਮਹੀਨੇ ਵੀ ਤੂੰ ਬਲਵਿੰਦਰ ਬਹਿ ਜਾ, ਮਤਲਬ ਛੱਡ ਦੇ ਅਜੇ, ਜੇ ਉਹ ਭਿੰਡਰ ਸਾਹਿਬ ਕਹਿੰਦੇ ਆ ਨਾ ਤੇ ਛੱਡ ਦੇ ਵੀ ਇਹ ਕੰਮ ਕਿਹਨੇ ਕਰਨਾ ਵਾ। ਇਹਨਾਂ ਦਾ ਇਰਾਦਾ ਸੀ ਵੀ ਮੈਂ ਕੰਮ ਕਰਨਾ ਵਾ। ਮੈਂ ਇਹ ਕੰਮ ਨਾ ਉਦੋਂ ਕਰਦਾ ਹਾਂ, ਨਾ ਅੱਜ ਕਰਾਂ, ਨਾ ਕੱਲ੍ਹ ਨੂੰ ਕਰਾਂ। ਮੈਂ ਇਹ ਕੰਮ ਨਹੀਂ ਹਾਂ ਕਰਦਾ ਵੀ ਮੇਰੀ ਕੋਈ ਫਿਤਰਤ ਹੋਰ ਤਰ੍ਹਾਂ ਦੀ ਆ, ਮੈਂ ਕੋਈ ਹੋਰ ਸੋਚ ਦਾ ਮਾਲਕ ਆ। ਤੇ ਮੈਂ ਇਸ ਕਰਕੇ ਫਿਰ ਭਿੰਡਰ ਸਾਹਿਬ ਨੇ ਨਾ ਉੱਥੇ ਜਿੰਦਰਾ ਮਰਵਾ ਦਿੱਤਾ ਜੀ। ਉਹ 30 ਸਤੰਬਰ ਨੂੰ ਜਿੰਦਰਾ ਮਰਵਾਇਆ ਤੇ 1 ਅਕਤੂਬਰ ਨੂੰ ਇਹਨੇ ਨਾਲ ਲਿਆ ਕੇ, ਸਭ ਤੋਂ ਵੱਡੀ ਜਿਹੜੀ ਮੈਂ ਗੱਲ ਤੁਹਾਨੂੰ ਇਹ ਦੱਸਾਂ ਵੀ ਪੁਲਿਸ ਦੇ ਖਿਲਾਫ ਇਹ ਇੰਨੀ ਗੰਦੀ ਮਤਲਬ ਬੋਲਦਾ ਵਾ ਨਾ ਵਰਡਿੰਗ, ਤੇ ਮੈਂ ਇਹ ਸੋਚਦਾ ਸੀ ਵੀ ਇੰਨੀ ਗੰਦੀ ਵਰਡਿੰਗ ਬੋਲਦਾ ਵਾ ਤੇ ਇਹਨੂੰ ਕੋਈ ਕਹਿੰਦਾ ਕਿਉਂ ਨਹੀਂਗਾ, ਵੀ ਪੁਲਿਸ ਦੇ ਸਿਰ ਤੇ ਆਣ ਬਹਿ ਜਾਂਦੀ ਆ ਇਹ। ਮਤਲਬ ਵੀ ਪੁਲਿਸ ਵਾਲਿਆਂ ਨੂੰ ਜਿਹੜੇ ਵੀ ਬੇਸ਼ੱਕ ਉਹ ਗੰਦੇ ਸੀ ਅਫਸਰ, ਤੇ ਇਹ ਉਹਨਾਂ ਨੂੰ ਵੀ ਆਪਣੀ ਕੁੜੀ ਨੂੰ ਬਿਠਾ ਕੇ ਵੇਖੀਂ, ਇਹ ਵੋ, ਇਹ ਗੱਲ ਕੋਈ ਬਰਦਾਸ਼ਤ ਨਹੀਂ ਕਰਦਾ। ਜਿਸ ਦਿਨ ਇਹਨੇ ਜਿੰਦਰੇ ਤੋੜੇ ਆ ਨਾ, ਤੇ ਇਹਦੇ ਨਾਲ ਦੋ ਗਨਮੈਨ ਸੀ ਪੀਏਪੀ ਦੇ। ਔਰ ਉਹ ਗੱਲ ਦਾ ਮੈਨੂੰ ਬਾਅਦ ਚ ਪਤਾ ਲੱਗਾ। ਹੁਣ ਇਹ ਪੁਲਿਸ ਪੀਏਪੀ ਦੇ ਗਨਮੈਨ ਜਿਹੜੇ ਆ ਨਾ, ਉਹ ਏਡੀਜੀਪੀ ਸਿਕਿਉਰਿਟੀ ਤੋਂ ਘੱਟ ਨਹੀਂ ਮਿਲਦੇ। ਉਹ ਏਡੀਜੀਪੀ ਸਿਕਿਉਰਿਟੀ ਨਾਲ ਅੱਜ ਵੀ ਇਹਦੇ ਕੋਲ ਗਨਮੈਨ ਆ ਦੋ, ਏਡੀਜੀਪੀ ਸਿਕਿਉਰਿਟੀ ਵੱਲੋਂ ਇਹਨੂੰ ਅਲਾਟ ਹੋਏ ਆ। ਇੱਥੇ ਗਨਮੈਨ ਕਿਸੇ ਨੇ ਸਿਪਾਹੀ ਲੈਣਾ ਹੋਵੇ ਤੇ ਲੀਕਾਂ ਨਿਕਲ ਜਾਂਦੀਆਂ ਔਰ ਬੜੇ ਕਈ ਕਈ ਕੁਛ ਵਿਖਾਉਣਾ ਪੈਂਦਾ। ਹੁਣ ਇਹਨੇ ਕੀ ਕੀਤਾ ਵਾ, ਮਤਲਬ ਵੀ ਇਹਨੂੰ ਗਨਮੈਨ ਦਿੱਤੇ, ਉਹ ਵੀ ਦੋਵੇਂ ਥਾਣੇਦਾਰ, ਦੋ ਥਾਣੇਦਾਰ ਅੱਜ ਵੀ ਇਹਦੇ ਕੋਲ ਗਨਮੈਨ ਆ। ਫਿਰ ਮੇਰੇ ਇਹਦੇ ਤੇ ਸ਼ੱਕ ਦੀ ਸੂਈ ਗਈ ਵੀ ਇਹ ਬੰਦਾ ਗਨਮੈਨ ਲਈ ਫਿਰਦਾ। ਜਦੋਂ ਇਹਨੇ ਜਿੰਦਰਾ ਤੋੜ ਕੇ ਸਾਰਾ ਸਮਾਨ ਖੜਿਆ ਨਾ ਉੱਥੋਂ, ਇਹਨੇ ਮਤਲਬ ਬਲਬ ਤੱਕ ਲਾਹ ਕੇ ਲੈ ਗਿਆ ਜੀ। ਜਿੰਨਾ ਸਮਾਨ ਸੀ ਭਿੰਡਰ ਸਾਹਿਬ ਨੇ ਉਹ A to Z ਲੈ ਕੇ ਦਿੱਤਾ ਸੀ, ਉਹ ਸਾਰਾ ਹੀ ਕੁਛ ਲੈ ਗਿਆ। ਔਰ ਉਹ ਗਨਮੈਨ ਇਹਦੇ ਨਾਲ ਸੀ ਉਸ ਟਾਈਮ ਜਦੋਂ ਇਹ ਜਿੰਦਰਾ ਤੋੜ ਕੇ ਗਿਆ ਵਾ। ਔਰ ਕੋਠੀ ਉਹਨਾਂ ਦੇ ਨਾਂ ਤੇ ਸਾਰਾ ਕੁਛ। ਇਹ ਕੋਠੀ ਛੱਡਣੀ ਨਹੀਂ ਚਾਹੁੰਦਾ ਵੀ ਮੈਂ ਕੋਠੀ ਛੱਡਣੀ ਨਹੀਂ, ਮੈਂ ਕੋਠੀ ਤੇ ਕਬਜ਼ਾ ਕਰ ਲੈਣਾ। ਪਰ ਉਸ ਤੋਂ ਪਹਿਲਾਂ ਇਹ ਵੀਡੀਓ ਬਣਾਈ ਸੀ ਦਰਬਾਰ ਸਾਹਿਬ ਇਹਨੇ ਜਾ ਕੇ ਵੀ ਜਿਹੜੀ ਕਿਰਾਏ ਤੇ ਸੀ। ਅੱਜ ਉਹ ਭਿੰਡਰ ਸਾਹਿਬ ਨੇ ਉਹ ਦੱਸਦਾ ਵੀ ਮਤਲਬ ਉਹਨਾਂ ਨੇ ਦਸਵੰਧ ਚੋਂ ਆਪਣੇ ਚੋਂ ਇਹ ਜਿਹੜਾ ਵਾ ਇਹ ਸੰਗਤ ਵਾਸਤੇ ਜਿਹੜੀ ਆ ਦਫ਼ਤਰ ਜਿਹੜਾ ਮੁੱਲ ਲਿਆ, ਇਹਨੂੰ ਕਿਰਾਇਆ ਨਹੀਂ ਦੇਣਾ ਪੈਣਾ। ਉਹਦੇ ਕਰਕੇ ਫਸ ਗਿਆ। ਫਿਰ ਇਹਨੇ ਤਾਂ ਉਹ ਕੋਠੀ ਜਿਹੜੀ ਆ ਉੱਥੋਂ ਖਾਲੀ ਕਰਕੇ ਗਿਆ ਵਾ। ਤੇ ਉੱਥੇ ਫਿਰ ਭਾਈ ਅਮਰੀਕ ਸਿੰਘ ਹੁਣਾਂ ਨੂੰ ਬਿਠਾ ਛੱਡਿਆ ਉਹਨਾਂ ਨੇ, ਭਿੰਡਰ ਸਾਹਿਬ ਨੇ, ਉਹਨਾਂ ਨਾਲ ਉਹਨਾਂ ਦੇ ਚੰਗੇ ਸਬੰਧ ਸੀ। ਔਰ ਇੱਕ ਗੱਲ ਜਿਹੜੀ ਆ ਉਹ ਮੈਂ ਹੋਰ ਦੱਸਣੀ ਚਾਹੁੰਦਾ ਵਾਂ। ਉਹ ਤੋਂ ਬਾਅਦ ਨਾ ਭਿੰਡਰ ਸਾਹਿਬ ਨੇ ਮੈਨੂੰ ਬਾਰ-ਬਾਰ ਕਹਿਣਾ ਵੀ ਜਾਓ ਫਲਾਣੇ ਥਾਂ ਤੇ ਤੁਸੀਂ ਸੇਵਾ ਦੇ ਆਓ, ਫਲਾਣੇ ਥਾਂ ਤੇ ਸੇਵਾ ਦੇ ਆਓ। ਤੇ ਮੈਂ ਜ਼ਿਆਦਾ ਬੋਲਣਾ ਵੀ ਨਹੀਂ ਜੀ ਜਾਣਦਾ ਵੀ, ਕਿਉਂਕਿ ਇਹ ਸਟੇਜਾਂ ਤੇ ਪ੍ਰੋਗਰਾਮ ਕਰਦਾ ਰਿਹਾ, ਮੇਲਿਆਂ ਤੇ, ਸਮਾਧਾਂ ਤੇ, ਤੇ ਮੈਂ ਆਮ ਇੱਕ ਜੱਟ ਪਰਿਵਾਰ ਚੋਂ ਵਾਹੀ ਜੋਤੀ ਵਾਲਾ ਬੰਦਾ ਹਾਂ, ਮੈਨੂੰ ਬੋਲਣਾ ਬਾਲਣਾ ਇੰਨਾ ਨਹੀਂ ਆਉਂਦਾ। ਉਹਨਾਂ ਮੈਨੂੰ ਆਖਣਾ ਫਲਾਣੇ ਥਾਂ ਤੇ ਜਾ ਆ, ਫਲਾਣੇ ਥਾਂ ਤੇ ਜਾ ਆ। ਉਹਨਾਂ ਨੇ ਇੱਕ ਵਾਰੀ ਮੈਨੂੰ ਸਰਬਜੀਤ ਸਿੰਘ ਮੀਆਂਵਿੰਡ, ਜਿਨ੍ਹਾਂ ਨੇ ਉਹ ਬਾਬਾ ਤਰਸੇਮ ਮਾਰਿਆ ਉੱਥੇ ਨਾਨਕ ਮਤੇ ਜਾ ਕੇ, ਅਮਰਜੀਤ ਸਿੰਘ ਤੇ ਉਹ। ਔਰ ਇਹ ਮੈਨੂੰ ਆਪ ਦੱਸਦਾ ਰਿਹਾ ਵਾ ਵੀ ਜਿਹੜਾ ਹੈਗਾ ਵਾ ਸਰਬਜੀਤ ਸਿੰਘ, ਇਹ ਅੱਜ ਮੈਨੂੰ ਬਾਬੇ ਬਕਾਲੇ ਮਿਲਿਆ ਤੇ ਮੇਰੀ ਗੱਡੀ 'ਚ ਆਣ ਕੇ ਬਹਿ ਗਿਆ ਤੇ ਮੈਨੂੰ ਆਂਹਦਾ ਵੀ ਮੈਨੂੰ 5000 ਰੁਪਈਆ ਦੇ। ਤੇ ਮੈਂ ਉਹਨੂੰ ਆਖਿਆ ਵੀ ਤੂੰ ਤੇ ਫੜਿਆ ਜਾਏਂਗਾ, ਤੂੰ ਇੱਥੇ ਕਿਉਂ ਮਤਲਬ ਆਇਆ ਵਾ? ਉਹ ਆਂਹਦਾ ਕੋਈ ਨਹੀਂ, ਮੈਂ ਇੱਥੇ ਨਿਹੰਗਾਂ ਦੇ ਡੇਰਿਆਂ ਤੇ ਰਹਿਣਾ ਵਾਂ। ਤੇ ਉਹਨੇ ਬਾਣਾ ਪਾਇਆ ਸੀ, ਉਹਨੇ ਚੋਲਾ ਪਾਇਆ ਸੀ ਤੇ ਗੱਡੀ 'ਚ ਬਹਿ ਗਿਆ। ਮੈਂ ਉੱਥੇ ਮੱਥਾ ਟੇਕਣ ਗਿਆ ਹਾਂ ਤੇ ਉਹ ਗੱਡੀ 'ਚ ਆਣ ਕੇ ਬਹਿ ਗਿਆ ਮੇਰੇ ਨਾਲ। ਮੈਂ ਫਿਰ ਉਹਨੂੰ 5000 ਰੁਪਈਆ ਦਿੱਤਾ, ਉਹਨੇ ਮੇਰਾ ਨੰਬਰ ਲੈ ਲਿਆ। ਉਹ ਹਰ ਅੱਠੀਂ ਦਿਨੀਂ ਮੈਨੂੰ ਫਿਰ ਉਹਨੇ ਫੋਨ ਕਰਨਾ ਵੀ ਆਪਣਾ ਮੈਨੂੰ 2000 ਰੁਪਈਆ ਪਾ ਦੇ, ਮੈਨੂੰ 1000 ਰੁਪਈਆ ਪਾ ਦੇ, ਮੈਨੂੰ ਇੰਨੇ ਪੈਸੇ ਪਾ ਦੇ। ਫਿਰ ਮੈਨੂੰ ਇੱਕ ਦਿਨ ਇਹਨੇ ਇਹ ਵੀ ਗੱਲ ਆਖੀ ਵੀ ਉਹ ਸਰਬਜੀਤ ਸਿੰਘ ਜਿਹੜਾ ਵਾ, ਉਹ ਨਸ਼ੇ ਕਰਨ ਲੱਗ ਪਿਆ ਜਾਪਦਾ। ਇਹ ਮੈਂ ਕਿਤੇ ਵੀ ਬਹਿ ਕੇ ਦੱਸ ਸਕਦਾ ਵੀ ਉਹ ਸਰਬਜੀਤ ਸਿੰਘ ਨਸ਼ੇ ਕਰਦਾ ਵਾ। ਦੂਜੇ ਦਿਨ ਹੀ ਆਂਹਦਾ ਹੁਣ 500 ਤੇ ਆ ਗਿਆ ਵੀ 500 ਰੁਪਈਆ ਪਾ ਦੇ, ਤੇ ਉਹ ਅਮਲੀ ਹੋ ਗਿਆ। ਮੈਂ ਜਦੋਂ ਉਹਨਾਂ ਦੇ ਘਰ ਗਿਆ ਤੇ ਮੈਨੂੰ ਪਤਾ ਲੱਗਾ ਜੀ ਉਹ MSc math ਕੀਤੀ ਉਹਨੇ, ਉਹਦੀ ਘਰ ਦੀ ਜਿਹੜੀ ਆ ਉਹ ਗ੍ਰੈਜੂਏਟ ਆ। ਜਦੋਂ ਮੈਨੂੰ ਭਿੰਡਰ ਸਾਹਿਬ ਨੇ ਘੱਲਾਇਆ ਵੀ ਉਹਨਾਂ ਨੂੰ ਰੁਪਈਆ 50,000 ਦੇ ਕੇ ਆ ਸੇਵਾ, ਉਹਦੇ ਮੁੰਡੇ ਦੀ ਕੋਈ ਫੀਸ ਸੀ, ਇਹ ਉਹ। ਤੇ ਮੈਂ ਉਹਨਾਂ ਦੇ ਘਰ ਗਿਆ ਵਾਂ ਤੇ ਮੈਂ ਉਹਨੂੰ ਪੁੱਛਿਆ ਵੀ ਮਤਲਬ ਉਹਦੀ ਘਰ ਦੀ ਨੂੰ ਵੀ ਤੁਹਾਡੇ ਆਪਣਾ ਜਿਹੜੇ ਘਰ ਵਾਲੇ ਆ ਉਹ ਕਿੰਨਾ ਪੜ੍ਹੇ ਆ? ਉਹ ਆਂਹਦੀ ਵੀ MSc math ਕੀਤੀ ਆ। ਔਰ ਉਹਨੇ ਮੈਨੂੰ ਘਰ ਉਹਦੀਆਂ ਕਿਤਾਬਾਂ ਕਈ ਕੁਛ ਵਿਖਾਇਆ ਤੇ ਮੈਂ ਵੇਖ ਕੇ ਹੈਰਾਨ ਰਹਿ ਗਿਆ। ਇਹ ਉਹਨੂੰ ਅਮਲੀ ਦੱਸਦਾ ਸੀ। ਜਿਸ ਦਿਨ ਉਹਨੂੰ ਨੌਰੰਗਾਬਾਦ ਤੋਂ ਫੜਿਆ ਵਾ, 1 ਘੰਟਾ ਪਹਿਲਾਂ ਇਹਨਾਂ ਗੱਲ ਹੋਈ ਉਹਦੀ ਬਲਵਿੰਦਰ ਸਿੰਘ ਪੱਖੋਕੇ ਨਾਲ। ਔਰ ਅਮਰਜੀਤ ਸਿੰਘ ਜਿਹੜਾ ਮਾਰਿਆ ਵਾ, ਉਹਦੀ ਵੀ ਇਹ ਮੈਨੂੰ ਇਹ ਦੱਸਦਾ ਰਿਹਾ ਵੀ ਮੈਂ ਉਹਦੀ ਸੇਵਾ ਕਰਦਾ ਹਾਂ। ਫਿਰ ਜਦੋਂ ਮੈਨੂੰ ਗਨਮੈਨ ਦਿਖਦੇ ਆ, ਉਹਦੀ ਗੱਲ ਹੁੰਦੀ ਆ, ਔਰ ਉਹਦੀ ਘਰ ਦੀ ਨੇ, ਉਹਦੀ ਮਾਤਾ ਨੇ, ਸਰਬਜੀਤ ਦੀ ਨੇ ਮੈਨੂੰ ਕਿਹਾ ਵਾ ਵੀ ਬਲਵਿੰਦਰ ਸਿੰਘ ਪੱਖੋਕੇ ਉਹਦੀ ਮਦਦ ਕਰਦਾ ਵਾ, ਉਹ ਘਰ 'ਚ ਨਹੀਂ ਆਉਂਦਾ ਵੀ, ਪਰ ਉਹਨੂੰ ਜਿਹੜਾ ਵਾ ਖਰਚਾ ਵਰਚਾ ਬਲਵਿੰਦਰ ਸਿੰਘ ਦੇਈ ਜਾਂਦਾ ਵਾ। ਹੁਣ ਮੈਂ ਇਹ ਗੱਲ ਜਿਹੜੀ ਆ, ਇਹ ਸ਼ੱਕ ਦੇ ਆਧਾਰ ਨਾਲ ਵੀ ਜਿਹੜੇ ਬੰਦੇ ਨਾਲ ਗੱਲ ਹੁੰਦੀ ਆ ਤੇ ਉਹਦੇ ਕੋਲ ਕੀ ਕੁਛ ਆ, ਇੱਕ ਬੰਨੇ ਉਹ ਗਨਮੈਨ ਲਈ ਜਾਂਦਾ, ਇੱਕ ਬੰਨੇ ਉਹ ਪੁਲਿਸ ਦੀ ਅਹੀ ਤਹੀ ਫੇਰੀ ਜਾਂਦਾ ਵਾ। ਇਹ ਤੋਂ ਤੁਸੀਂ ਹੁਣ ਆਪ ਹਿਸਾਬ ਲਾ ਲਓ।
ਪੁਲਿਸ ਦੀ ਤਾਂ ਇੱਥੇ ਹੀ ਤਾਂ ਫੇਰ ਆਪਾਂ ਇਹੀ ਅੰਦਾਜ਼ਾ ਲਾ ਲਈਏ ਇਹਨਾਂ ਨੇ, ਜਿੱਦਾਂ ਆਪਣੇ ਪੁਰਾਣੇ, ਹੁਣ ਤਾਂ ਉਹ ਆਪਣੇ ਰਹਿ ਨਹੀਂ ਗਈਆਂ। ਮੇਰੇ ਨਿੱਕੇ ਹੁੰਦੇ ਸੀਗਾ ਇਹ ਸਾਰਾ ਕੁਛ, ਸ਼ਿਕਾਰ ਕਰਦੇ ਹੁੰਦੇ ਸੀ। ਇੱਕ ਸ਼ਿਕਾਰੀ ਕੁੱਤੀ ਹੁੰਦੀ ਸੀ ਜਿਹੜੀ ਜਾ ਕੇ ਸ਼ਿਕਾਰ ਕੱਢਦੀ ਹੁੰਦੀ ਸੀ ਤੇ ਇੱਕ ਜਿਹੜੇ ਸ਼ਿਕਾਰੀ ਜਿਹੜੇ ਕੁੱਤੇ ਹੁੰਦੇ ਸੀ ਵੱਡੇ ਜਿਹੜੇ, ਉਹ ਫੜਨ ਨੂੰ ਭੱਜਦੇ ਹੁੰਦੇ ਸੀ। ਤੇ ਮਤਲਬ ਪੁਲਿਸ ਨੂੰ ਗਾਲਾਂ ਕੱਢਣੀ ਤੇ ਮੈਂ ਇੱਕ ਸ਼ਿਕਾਰ ਕੱਢਣ ਵਾਲੀ ਗੱਲ ਨੂੰ ਸਮਝਦਾ ਵੀ ਲੋਕਾਂ ਨੂੰ ਭੜਕਾ ਲਓ ਪਹਿਲੋਂ, ਜਿਹੜਾ ਫਿਰ ਗਾਲਾਂ ਗੂਲਾਂ ਕੱਢਣ ਲੱਗ ਪਵੇ ਤੇ ਵੀ ਮੇਰੇ ਨਾਲ ਆਹ ਕਰ, ਉਹਨੂੰ ਮੁੜ ਕੇ ਚੱਕ ਚੁਕਾ ਦਿਓ। ਇਹ ਤਾਂ ਏਦਾਂ ਦੀਆਂ ਗੱਲਾਂ ਹੁੰਦੀਆਂ। ਹੋਰ ਭਾਜੀ, ਚਲੋ ਆਪਣਾ ਤੁਸੀਂ ਬਹੁਤ ਸੋਹਣਾ ਸਾਡੇ ਨਾਲ ਜੁੜੇ ਆ ਤੇ ਤੁਸੀਂ ਬਹੁਤ ਵਧੀਆ ਰਣਜੀਤ ਸਿੰਘ ਬਾਰੇ ਵੀ ਗੱਲਬਾਤ ਦੱਸੀ ਜਿਹੜੀ, ਉਹ ਵੀ ਬਹੁਤ ਵਧੀਆ। ਤੇ ਕੋਈ ਗੱਲ ਨਹੀਂ, ਧੰਨਵਾਦ, ਆਪਾਂ ਜੁੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।